ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਚਰਨ ਸੇਵਕ ਧੰਨ ਧੰਨ ਬਾਬਾ ਪੱਲਾ ਜੀ ਜੀ ਨੂੰ ਨਿਵਾਜਣ ਦੀ ਯਾਦ ਵਿੱਚ ਹਰ ਸਾਲ ਜੋੜ ਮੇਲਾ ਮਨਾਇਆ ਜਾਂਦਾ ਹੈ। ਉਸ ਤੋਂ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਹੈ। ਨਗਰ ਦੀਆਂ ਪਰਿਕਰਮਾ ਕਰਦਾ ਹੋਇਆ ਪੱਤੀ ਨਰੰਗਪੁਰ ਵਿਖੇ ਗੁਰਦੁਆਰਾ ਸਾਹਿਬ ਪਹੁੰਚਿਆ ਹੈ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਸਵੀਰਾਂ ਨਗਰ ਕੀਰਤਨ ਦੀਆਂ।
ਸ਼੍ਰੋਮਣੀ ਕਮੇਟੀ ਵਾਲੇ।
ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ। ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ। ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ। ਛਠਮ ਪੀਰ ਬੈਠਾ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ।
ਪੱਲਾ ਵਾਹੀ ਕਰ ਰਿਹਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਇਹਦੇ ਖੂਹ ਤੇ ਪਹੁੰਚਣ ਵਾਲੇ ਨੇ, ਇਹਦੀਆਂ ਅੱਖਾਂ ਬੰਦ ਨੇ, ਅਰਦਾਸ ਕਰ ਰਿਹਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਨੂੰ ਯਾਦ ਕਰ ਰਿਹਾ ਸੀ, ਹੱਥ ਜੋੜ ਕੇ ਨੈਣ ਬੰਦ ਕਰਕੇ ਅਰਦਾਸਾਂ ਕਰ ਰਿਹਾ ਸੀ, ਮਹਾਰਾਜ ਹੁਣ ਤੇ ਮਿਹਣੇ ਮਾਰਨ ਵਾਲੇ ਲੋਕ ਵੀ ਥੱਕ ਗਏ ਨੇ ਕਿ ਅਜੇ ਮੇਰੀ ਭਗਤੀ ਪੂਰੀ ਨਹੀਂ ਹੋਈ, ਕਿ ਅਜੇ ਮੇਰੀ ਅਰਦਾਸ ਤੇਰੀ ਦਰਗਾਹ ਪਹੁੰਚੀ ਨਹੀਂ।
ਪਲਟ ਕੇ
ਮਹਾਰਾਜ ਬਤਾਲੇ ਪਿੰਡੇ ਪੱਲੇ ਦੇ
ਮੂਰਤ ਹਾਰ ਗੋਬਿੰਦ ਸਵਾਰੀ, ਮੂਰਤ ਹਾਰ ਗੋਬਿੰਦ ਸਵਾਰੀ।
ਮਹਾਰਾਜ ਛੇਵੇਂ ਪੱਲੇ ਦੇ ਖੂਹ ਤੇ ਪਹੁੰਚੇ। ਜੋੜ ਕੇ ਸੀ, ਉਹ ਭਗਤ ਪੱਲਿਆ, ਉਹ ਭਾਈ ਪੱਲਿਆ, ਬੜੇ ਚਿਰਾਂ ਦਾ ਆਵਾਜ਼ਾਂ ਮਾਰ ਰਿਹਾ
ਪਲਟ ਕੇ
ਅਜੇ ਤੇਰੀ ਆਵਾਜ਼ ਥੱਕੀ ਨਹੀਂ, ਕਰਦਾ ਥੱਕਿਆ ਨਹੀਂ।
ਮੂਰਤ ਹਾਰ ਗੋਬਿੰਦ ਸਵਾਰੀ, ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ,
ਵੱਲ ਵੇਖਿਆ, ਮਾਂ ਦੀ ਆਵਾਜ਼ ਜਦੋਂ ਪੱਲੇ ਦੇ ਕੰਨੀ ਪਈ, ਅੱਖਾਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ, ਸਿਰ ਤੇ ਕਲਗੀ, ਹੱਥ ਤਲਵਾਰ, ਤਲਵਾਰਾਂ, ਮੀਰੀ ਪੀਰੀ ਦਾ ਮਾਲਕ, ਸੋਹਣਿਆਂ ਦਾ ਸੁਲਤਾਨ ਛੇਵਾਂ ਪਾਤਸ਼ਾਹ ਸਾਹਮਣੇ ਖੜਾ। ਸਿੱਖ ਸੇਵਕ ਨੇ ਪੱਲੇ ਨੇ ਚਰਨ ਦੇ ਦਰਸ਼ਨ ਕੀਤੇ, ਉੱਠਿਆ, ਮਾਤਾ ਦਾ ਜੋ ਦਿੱਤਾ ਹੋਇਆ ਉਪਦੇਸ਼ ਸੀ, ਜੋ ਦਿੱਤੀ ਹੋਈ ਸਿੱਖਿਆ ਸੀ, ਉਹਦੇ ਮੁਤਾਬਕ 1.25 ਰੁਪਈਆ ਗੁੜ ਦੀ ਰੋੜੀ ਤੇ ਰੇਤਾ ਚਰਨਾਂ ਤੇ ਰੱਖਿਆ, ਚਰਨ ਘੁੱਟ ਕੇ ਫੜ ਲਏ ਨੇ।
ਛਠਮ ਪੀਰ ਬੈਠਾ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ।
ਮਾਤਾ ਜੀ ਦਾ ਹੁਕਮ ਸੀ ਕਿ ਛੇਵੇਂ ਪਾਤਸ਼ਾਹ ਮਹਾਰਾਜ ਨੇ ਦਰਸ਼ਨ ਦੇ ਕੇ ਚਲੇ ਜਾਣਾ, ਉਹਨਾਂ ਕੋਲ ਜ਼ਿਆਦਾ ਚਿਰ ਖਲੋਣ ਦਾ ਸਮਾਂ ਨਹੀਂ। ਛੇਵੇਂ ਪਾਤਸ਼ਾਹ ਦੇ ਚਰਨ ਭਗਤ ਪੱਲੇ ਨੇ ਪਕੜੇ ਨੇ, ਹੱਥ ਜੋੜ ਕੇ ਬੇਨਤੀਆਂ ਕਰ ਰਿਹਾ, ਮਹਾਰਾਜ ਜਿੰਨਾ ਚਿਰ ਮੇਰਾ ਦਿਲ ਨਾ ਰੱਜੇ ਓਨਾ ਚਿਰ ਮੈਂ ਜਾਣ ਨਹੀਂ ਦਿੰਦਾ। ਮਾਤਾ ਜੀ ਕਹਿੰਦੇ ਸਨ ਤੁਹਾਨੂੰ ਕੰਮ ਬੜੇ ਨੇ,
ਸੋਢੀਆਂ
ਜਿੰਨਾ ਚਿਰ ਮੇਰਾ ਮਨ ਨਾ ਰੱਜੇ ਜਾਣ ਨਹੀਂ ਦਿਆਂਗਾ।
ਰੂਪ ਦਿਖਾ ਵਣ ਵਾਰੋ ਵਾਰੀ, ਰੂਪ ਦਿਖਾ ਵਣ ਵਾਰੋ ਵਾਰੀ।
ਕਰਕੇ ਪੱਲਾ ਇੰਨਾ ਖੁਸ਼ ਹੋਇਆ ਜਿਵੇਂ ਕਿਸੇ ਔਖੇ ਬੰਦੇ ਨੂੰ ਦੇ ਦੀਦਾਰ ਹੋ ਜਿਵੇਂ ਕਿਸੇ ਰਿਹਾਈ ਦਾ ਹੁਕਮ ਮਿਲ ਜਾਏ ਤੇ ਉਹ ਪੱਲਾ ਇਸ ਤਰ੍ਹਾਂ ਖੁਸ਼ ਹੋਏ
ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ।
ਗੁਰਾਂ ਦੇ ਚਰਨ ਫੜ ਕੇ ਉਸ ਵੇਲੇ ਦੀ ਅਤੇ ਬਿਆਨ ਕਰ ਰਹੇ ਨੇ, ਸੁਣੋ ਸਾਰੀ।
ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ।
ਪੱਲਾ ਦਿੱਤੇ ਗੁਰਾਂ ਦੀ ਵਾਰੇ।
ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ, ਛੇ ਮਹਿਲਾ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ,
ਦਰਸ਼ਨ ਹੋਏ ਤੇ
ਬੋਲੇ ਮੁਖ ਤੇ ਸੁਣਾਓ ਸੰਸਾਰੀ,
ਚਰਖਾ।
ਸੁਣਾਓ ਸੰਸਾਰੀ। ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ, ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ।
ਮੇਰਾ ਦਿਲ ਨਾ ਲੱਗੇ, ਮੈਂ ਜਾਣ ਨਹੀਂ ਦੇਣਾ ਸਾਈਆਂ ਸੀ, ਜਿਹੜੇ ਦਿਲ ਅਸਲੋਂ ਕਾਲੇ ਹੋ ਗਈਆਂ ਰੁਸ਼ਨਾਈਆਂ।
ਉਹ ਸੱਚ ਵੇਖ ਕੇ ਝੂਠੇ
ਸੋਢੀਆਂ ਨਿਹਚਲ ਨੀਵ ਉਸਾਰ ਖਿਲਾਰੀ, ਨਿਹਚਲ ਨੀਵ ਉਸਾਰ ਖਿਲਾਰੀ। ਸਤਿਗੁਰ ਤੇਰੇ ਅਵਤਾਰੀ, ਜੁਗ ਜੁਗ ਸਤਿਗੁਰ ਤੇਰੇ ਅਵਤਾਰੀ। ਜੁਗ ਬੈਠਾ ਗੁਰ ਪਾਰ,
ਅਸੀਂ ਤੇ ਤੇਰੇ ਘਰੋਂ ਲੰਗਰ
ਬੈਠਾ ਗੁਰ ਪਾਰ,
ਆਏ ਆ।
ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ, ਪੀਰ ਬੈਠਾ ਗੁਰ ਪਾਰੀ,
ਕਹਿੰਦਾ ਮੇਰੀ ਪਾਤਸ਼ਾਹ ਨੂੰ ਕੰਮ ਬੜੇ ਨੇ, ਮਾਤਾ ਬਹਾਦਰ ਬਣਾ ਦੇਵੇ,
ਛਠਮ ਪੀਰ ਬੈਠਾ,
ਮਾਤਾ ਚਾਹੇ ਤੇ ਪੁੱਤਰ ਨੂੰ
ਛਠਮ ਪੀਰ ਬੈਠਾ,
ਮਾਤਾ ਚਾਹੇ ਤੇ ਪੁੱਤਰ ਨੂੰ ਖੂਨੀ
ਛਠਮ ਪੀਰ ਬੈਠਾ।
ਪਹਿਲਾ ਗੁਰੂ
ਵਾਹਿਗੁਰੂ।
ਪੱਲੇ ਨੂੰ ਗਿਆਨ ਸੀ। ਮਾਤਾ ਨੇ ਸਮਝਾਇਆ ਹੋਇਆ ਸੀ, ਬੇਟਾ ਤੇਰੇ ਵਰਗੇ ਹਜ਼ਾਰਾਂ ਲੋਕ ਉਹਨੂੰ ਵਾਜਾਂ ਮਾਰਦੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ, ਉਹ ਸੈਂਕੜਿਆਂ ਨੂੰ ਰੋਜ਼ ਤਾਰਦੇ ਨੇ।
ਗੁਰਬਾਣੀ ਗਾਇਨ ਕਰਦੇ ਨਾਮ ਸਾਹਿਬ
ਅੱਜ ਕੱਲ ਵੀ ਸਾਡੀਆਂ ਮਾਵਾਂ ਕਈ ਹੈਗੀਆਂ, ਕਹਿਣਗੀਆਂ ਪੁੱਤਰਾ ਬਾਹਰ ਨਾ ਨਿਕਲੀ, ਗਲੀ ਵਿੱਚ ਚੜੇਲਾਂ ਫਿਰਦੀਆਂ ਈ, ਕਿਤੇ ਤੈਨੂੰ ਢਾਹ ਨਾ ਲੈਣ।
ਰਾਮ ਕਲੀ ਮਹਲਾ ਤੀਜਾ। ਇੱਕ ਓੰਕਾਰ ਸਤਿਗੁਰ
ਇੱਕ ਦਿਨ ਇੱਕ ਮਾਂ ਨੇ ਕਾਕਾ ਚੁੱਕਿਆ ਹੋਇਆ,
ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਬੱਸ ਆਪਣੀ ਚਾਲੇ ਪਈ ਆਖਿਆ ਉਹ ਡਰਾਈਵਰਾ
ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈ।
ਗਿਆ ਹੋਣਾ,
ਸ਼ਬਦੋ ਤਾਂ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਰਨੀ ਚਾਹੀਦੀ ਹੈ। ਨੌਨ
ਕਹੈ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ।
ਰੋਕ ਦਿੱਤੀ ਡਰਾਈਵਰ ਨੇ। ਕਹਿੰਦਾ ਮਾਂ ਆ ਛੇਤੀ ਨਾਲ ਚੜ੍ਹ ਜਾ।
ਹੇ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਉਹ ਡਰਾਈਵਰ ਦੇ ਕਹਿੰਦੀ ਵੇ ਕਹਿੰਦਾ ਦੱਸ ਮਾਂ। ਬੂਹਿਆ ਵਜਾਈ ਮੇਰਾ ਮੁੰਡਾ ਰੋਂਦਾ। ਹੈਰਾਨੀ ਦੀ ਗੱਲ, ਇੰਨਾ ਵੀ ਨਹੀਂ ਪਤਾ ਕੰਮ ਕਿਹੜੇ ਵੇਲੇ ਕਰਨਾ ਹੁੰਦਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰ।
ਗੱਲ ਚੱਲੀ, ਜਿਸ ਬੱਚੇ ਦੀ ਮਾਂ ਉਹ ਬੱਚਾ ਕਰਦਾ ਤੇ ਜਿਹਦੀ ਮਾਂ ਹੀ ਮਾਤੜ ਹੋਵੇ,
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਲੋਕਾਂ ਦੀਆਂ ਪਾਥੀਆਂ ਭੰਨਦਾ। ਪਹਿਲਾ ਮਾਤਾ ਨੇ ਹੁਕਮ ਦੇ
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਇਆ।
ਮਨ ਵਿੱਚ ਗਿਆਨ ਕਿ ਮੇਰਾ ਗੁਰੂ ਤਾਰਨਹਾਰ ਹੈ, ਸੋਹਣਿਆਂ ਦਾ ਸੁਲਤਾਨ ਹੈ, ਮਹਾਰਾਜ ਨਹੀਂ ਜਾਣ ਦੇਣਾ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵ।
ਸੱਚੇ ਪਾਤਸ਼ਾਹ ਕਹਿੰਦੇ ਤੇਰੇ ਘਰੋਂ ਪ੍ਰਸ਼ਾਦਾ ਛਕ ਕੇ ਜਾਵਾਂਗੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਪੱਲਾ ਘੋੜੇ ਦੀਆਂ ਵਾਗਾਂ ਫੜੀਆਂ ਨੇ, ਅੱਗੇ ਅੱਗੇ ਪਿੰਡੇ ਦੇ ਜਾ ਰਿਹਾ ਹੈ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ।
ਗੁਰੂ ਦੇ 24 ਪਾਤਸ਼ਾਹ ਸਿੱਖ ਨਾਲ ਚਲੇ ਆ ਰਹੇ ਨੇ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈ।
ਪਿੰਡ ਦੇ ਲੋਕੀ ਵੇਂਹਦੇ ਨੇ ਵੀ ਉਹ ਪੱਲਾ ਪਹਾੜ ਤੋਂ ਇਕੱਠਿਆਂ ਕਰਕੇ ਲਿਆਉਂਦਾ, ਉਹ ਆਪੋ ਵਿੱਚ ਦੀ ਗੱਲਾਂ ਕਰਦੇ ਨੇ ਵੀ ਇਹ ਪਹਾੜ ਲੈ ਤੇ ਆਇਆ ਇਕੱਠੇ ਕਰਕੇ, ਇਹਨਾਂ ਨੂੰ ਖਵਾਊਗਾ ਕੀ?
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈ।
ਇੱਕ ਕਹਿੰਦਾ ਓਏ ਗੱਲ ਹੁਣ ਬਣਨੀ ਏ।
ਸਦਾ ਕੁਰਬਾਨ ਕੀਤਾ ਗੁਰ ਵੇਟਾਂ ਜਿਸ ਦੀਆਂ ਏ ਵਡਿਆਈਆਂ।
ਦੂਸਰਾ ਕਹਿੰਦਾ ਕਿਵੇਂ ਬਣਨੀ ਏ ਗੱਲ? ਕਹਿੰਦੇ ਹੁਣ ਪੱਲੇ ਦਾ ਪਾ ਦੂ ਗੁੜੂਗਾ।
ਸੰਤੋ ਸ਼ਬਦ ਤਰੋ ਪਿਆਰ, ਸਾਚਾ ਨਾਮ ਮੇਰਾ ਆਧਾਰ।
ਪੱਲੇ ਖਾਣ ਵਾਸਤੇ ਪੱਲੇ ਦੇ ਘਰ ਕੁਝ ਨਹੀਂ। ਪੱਲੇ ਮਾਂ ਦੇ ਪੁੱਤ ਪਿੰਡ ਵਾਲੇ ਲੋਕਾਂ ਕੋਲ ਆਉਣਗੇ ਮਿੰਨਤਾਂ ਕਰਨ ਵਾਸਤੇ, ਆਖਣਗੇ ਸਾਡਾ ਕਿਸੇ ਤਰ੍ਹਾਂ ਡੰਗ ਸਾਰ ਦਿਓ, ਸਾਨੂੰ ਅੰਨ ਦਾਣਾ ਦਿਓ, ਅਸੀਂ ਆਏ ਹੋਏ ਗੁਰੂ ਦੀ ਦੇ ਸਿੱਖਾਂ ਦੀ ਸੇਵਾ ਕਰੀਏ।
ਅਜੇ ਪੰਚ ਸ਼ਬਦ ਨਿਤ ਕਾਰ, ਸੁਭਾਗੈ ਕਾਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰ। ਪੰਚ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰੇ।
ਇੱਕ ਬੰਦਾ ਕਹਿੰਦਾ ਓਏ ਮੌਕਾ ਬਾਰ-ਬਾਰ ਹੱਥ ਨਹੀਂ ਆਉਂਦਾ, ਜਦੋਂ ਪੱਲਾ ਤੇ ਪੱਲੇ ਦੀ ਮਾਂ ਆਉਣਗੇ ਡੰਗ ਵਾਸਤੇ, ਕਿਸੇ ਨਵੇਕਲੀ ਥਾਂ ਤੇ ਦਿਓ।
ਗੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸਕੋ ਚਿਤ ਕਰ ਅਨਹਦ ਵਾਜੇ।
ਸਾਰਾ ਪਿੰਡ ਇੱਕ ਮੁੱਠ ਹੋ ਕੇ ਆਖੋ, ਓਏ ਪੱਲਿਆ, ਓਏ ਸੰਤੀਏ, ਅੱਜ ਤੋਂ ਬਾਅਦ ਤੂੰ ਗੁਰੂ ਦਾ ਨਾਮ ਲੈਣਾ ਛੱਡ ਦੇ, ਅਸੀਂ ਤੇਰਾ ਪਰਦਾ ਢੱਕ ਦਿੰਦੇ ਆਂ, ਤੇਰਾ ਅਨਾਜ ਇਕੱਠਾ ਕਰਕੇ ਤੇਰੇ ਗੁਰੂ ਦੀ ਨਿਸ਼ਾਨੀ ਤੇਰੇ ਘਰ ਭੇਜਦੇ ਆਂ, ਚੌਤੇ ਭੇਜਦੇ ਆਂ।
ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਅੱਜ ਤੋਂ ਬਾਅਦ ਤੂੰ ਗੁਰੂ ਦਾ ਨਾਮ ਨਹੀਂ ਲੈਣਾ, ਅੱਜ ਤੋਂ ਬਾਅਦ ਇਸ ਆਪਣੇ ਗੁਰੂ ਨੂੰ ਪਿੰਡ ਵਿੱਚ ਨਹੀਂ ਵੜਨ ਦੇਣਾ।
ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰ ਪੂਰੇ ਗੁਰ ਤੇ ਜਾਣ।
ਇੰਨੇ ਲੋਕੀ ਤਾਂ ਵਿਚਾਰਾ ਕਰ ਰਹੇ ਨੇ। ਪੱਲਾ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਲੈ ਕੇ ਆਪਣੇ ਘਰ ਪਹੁੰਚਿਆ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਆਵਾਜ਼ ਦਿੱਤੀ ਮਾਤਾ ਜੀ, ਛੇਵੇਂ ਪਾਤਸ਼ਾਹ ਆਏ ਨੇ।
ਬਿਨਵੰਤ ਨਾਨਕ ਗੁਰ ਚਰਨ ਵਾਜੇ ਅਨਹਦ ਤੂਰੇ।
ਗਿਆਨੀ ਨਰੈਣ ਸਿੰਘ ਮਜੰਗਾ ਵਾਲਾ ਕਹਿੰਦਾ ਕਿ ਆਵਾਜ਼ ਸੁਣ ਕੇ ਪੱਲੇ ਦੀ ਮਾਂ ਪਿਆਰ ਵਿੱਚ ਬੈਬਲ ਹੋਈ ਹੈ।
ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਇਹ ਵੇਖਿਆ ਹੀ ਨਹੀਂ ਕਿ ਗੁਰੂ ਸਾਹਿਬਾਂ ਦੇ ਨਾਲ ਫੌਜ ਕਿੰਨੀ ਕੁ ਹੈ। ਮਹਾਰਾਜ ਦੇ ਚਰਨ ਛੋਏ ਨੇ, ਵਾਪਸ ਮੁੜੀ ਹੈ। ਵਿਹੜੇ 'ਚ ਗਾਉਂਦੀ ਫਿਰਦੀ ਹੈ, ਗੁਰੂ ਘਰ ਸਾਜਣ ਆਏ, ਗੁਰੂ ਘਰ ਆਵੀਂ ਸਾਜਣਾ, ਮੈਂ ਦੇਖਾਂ ਦਰਸ਼ਨ ਤੇਰਾ।
ਵਾਜੇ ਅਨਹਦ ਤੂਰੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੱਲਾ ਕਹਿੰਦਾ ਮਾਤਾ ਜੀ ਪ੍ਰੇਮ ਵਿੱਚ ਗੀਤ ਫਿਰ ਗਾਉ ਲਿਓ, ਸ਼ਬਦ ਫਿਰ ਪੜ੍ਹ ਲਿਓ, ਬਾਣੀ ਮੂੰਹ ਨਾਲ ਪੜੋ, ਪਰ ਹੱਥ ਨਾਲ ਸੱਚੇ ਪਾਤਸ਼ਾਹ ਮਹਾਰਾਜ ਵਾਸਤੇ ਭੋਜਨ ਤਿਆਰ ਕਰੋ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਪ੍ਰਸ਼ਾਦਾ ਛਕਣਾ। ਗਿਆਨੀ ਨਰਾਇਣ ਸਿੰਘ ਕਹਿੰਦਾ ਕਿ ਫਿਰ ਵੀ ਸੰਤੀ ਨੇ ਇਹ ਨਹੀਂ ਵੇਖਿਆ ਕਿ ਛਕਣ ਵਾਲੇ ਕਿੰਨੇ ਕੁ ਨੇ, ਜਿੰਨਾ ਕੁ ਘਰ ਵਿੱਚ ਆਟਾ ਸੀ ਸੇਰਕ, ਗਿਆਨੀ ਨਰਾਇਣ ਸਿੰਘ ਮਜੰਗਾ ਵਾਲਾ ਕਹਿੰਦਾ ਉਹ ਪਾ ਕੇ ਪਰਾਤ ਵਿੱਚ ਆਟਾ ਤੇ ਸੰਤੀ ਗੁੰਨਣ ਲੱਗੀ ਹੈ। ਪਿੰਡ ਦੇ ਲੋਕ ਕੋਠਿਆਂ ਤੇ ਚੜੇ ਹੋਏ ਨੇ, ਵੇਖਦੇ ਨੇ ਵੀ ਆਹ ਜਿਹੜਾ ਸੇਰ ਕੇ ਆਟਾ ਸੰਤੀ ਨੇ ਗੁੰਨਣਾ ਸ਼ੁਰੂ ਕੀਤਾ, ਇਹਦੇ ਕੱਲੇ ਝੰਡੇ ਵਾਲੇ ਨੇ ਖਾ ਲੈਣਾ, ਉਹ ਬਾਕੀ ਦੇ ਕੀ ਖਾਣਗੇ? ਇੱਕ ਦੂਜੇ ਨੂੰ ਸੁਣਾ ਸੁਣਾ ਕੇ ਆਂਦੇ ਨੇ ਭਈ ਭੁੱਖਾ ਮਰਦਾ ਰਾਤ ਖਾਣ ਨੂੰ ਨਹੀਂ ਘਰ ਵਿੱਚ, ਕੀ ਖਵਾਊ ਇਸ ਧਾੜ ਨੂੰ। ਓਏ ਭੁੱਖ ਦੇ ਗੀਤ ਗਾਉ ਰਹੀ ਐ ਸੰਤੀ। ਕੋਠਿਆਂ ਤੇ ਚੜੇ ਹੋਏ ਲੋਕ ਸੁਣਾ ਸੁਣਾ ਕੇ ਛੇਵੇਂ ਪਾਤਸ਼ਾਹ ਨੂੰ ਜਿਵੇਂ ਮਜ਼ਾਕਾਂ ਕਰਦੇ ਨੇ, ਜਿਵੇਂ ਮਖੌਲ ਕਰਦੇ ਨੇ, ਉਸ ਵੇਲੇ ਦਾ ਸੀਨ ਕਵੀ ਦੀ ਕਲਮ ਨੇ ਇਉਂ ਬਿਆਨ ਕੀਤਾ ਕਿ ਪੱਲੇ ਨੂੰ ਔਰ ਉਹਦੀ ਮਾਂ ਨੂੰ ਪਿੰਡ ਦੇ ਲੋਕ ਕਿਵੇਂ ਮਖੌਲ ਕਰ ਰਹੇ ਨੇ। ਝੋਕ ਛੰਦ ਵਿੱਚ ਉਸ ਵੇਲੇ ਦੀ ਸਾਖੀ ਦਿੱਤੀ ਜਾ ਰਹੀ ਹੈ। ਇਸ ਇਤਿਹਾਸ ਤੇ ਖੁਸ਼ ਹੋ ਕੇ ਬਈ ਇਹ ਸਾਡੇ ਕਾਕੇ ਸਤਨਾਮ ਸਿੰਘ ਦਾ ਵੱਡਾ ਭਰਾ ਰਾਮ ਸਿੰਘ ਲੱਦੇ ਮੁੰਡਿਆ ਬਹੁਤ ਸਾਰੀ ਮਾਇਆ ਭੇਜਦਾ ਹੈ, ਮੈਂ ਧੰਨਵਾਦ ਕਰਦਾ। ਇਹ ਮਾਇਆ ਸਰਦਾਰਾ ਸਿੰਘ ਸ਼ੌਂਕੀ ਨੂੰ ਭੇਜੀ ਹੈ, ਮੈਂ ਧੰਨਵਾਦ ਕਰਦਾ। ਕਹਿੰਦਾ ਸ਼ੌਂਕੀ ਸਾਹਿਬ ਦੀ ਆਵਾਜ਼ ਬੜੀ ਮਿੱਠੀ ਹੈ। ਮੈਂ ਕਿਹਾ ਇਹਦਾ ਪਿਓ ਕਾਰਖਾਨੇ 'ਚ ਕੰਮ ਕਰਦਾ ਰਿਹਾ ਖੰਡ ਦੇ 'ਚ, ਇਹਦੀ ਮਾਂ ਖੰਡ ਖਾਂਦੀ ਰਹੀ ਹੈ, ਇਹਦੀ ਵੀ ਆਵਾਜ਼ ਮਿੱਠੀ ਹੈ। ਇਸ ਲਈ ਸੁਣੋ, ਰਾਮ ਸਿੰਘ ਦਾ ਧੰਨਵਾਦ ਹੈ ਬਈ, ਕਿਵੇਂ ਪੱਲੇ ਦੀ ਮਾਤਾ ਨੂੰ ਸੇਰ ਆਟਾ ਗੁੰਨਦਿਆਂ ਵੇਖ ਕੇ ਪਿੰਡ ਦੇ ਲੋਕ ਮਖੌਲ ਕਰਦੇ ਨੇ, ਇਉਂ ਬੇਨਤੀ ਕੀਤੀ ਜਾ ਰਹੀ।
ਸੱਚ ਦਬਾ ਲਿਆ ਝੂਠ ਨੇ ਨਕਲੀ ਪੀਰ ਫਕੀਰਾ, ਵਕਤ ਗਵਾ ਪਛਤਾਊਗਾ ਸੰਤੀ ਦਾ ਦਲਬੀਰਾ।
ਪੱਲੇ ਨੂੰ ਕਰਨ ਟਿੱਚਰਾਂ ਲੋਕ ਬਤਾਲੇ ਦੇ, ਕੋਠਿਆਂ ਤੇ ਚੜ ਕੇ ਵੇਖਣ ਲੋਕ ਬਤਾਲੇ ਦੇ, ਕਹਿੰਦੇ ਨਹੀਂ ਭਲਾ ਬੀਜਦੇ ਬੰਦੇ ਦਿਲ ਕਾਲੇ ਦੇ, ਸੱਚੇ ਨੂੰ ਮਿਹਣੇ ਦੇਣੇ ਜਿਨ੍ਹਾਂ ਨੇ ਸੁੱਖੇ ਨੇ, ਕਹਿੰਦੇ ਕਿੱਥੋਂ ਪ੍ਰਸ਼ਾਦ ਛਕਾਉਣਾ ਜਨਮਾਂ ਦੇ ਭੁੱਖੇ ਨੇ, ਕਿੱਥੋਂ ਭੰਡਾਰਾ ਕਰ ਲੂ।
ਉਹ ਡੰਗਦਾ ਨੀ ਆਟਾ ਰਾਤ ਖਾਣ ਨੂੰ ਦਾਲ ਨਹੀਂ, ਇਹਨਾਂ ਦੀ ਭੁੱਖ ਖੁਦਾ ਵੀ ਸਕਦਾ ਹੁਣ ਟਾਲ ਨਹੀਂ, ਮਾਇਆ ਦਾ ਇਹਦੇ ਘਰ ਨੂੰ ਜਾਂਦਾ ਕੋਈ ਖਾਲ ਨਹੀਂ, ਇਹਦੀ ਉਹ ਭੰਡੀ ਸਾਡਾ ਸੂਤਰ ਕਮਿਆਉਣਾ ਏ, ਸਿੱਖਾਂ ਦੀ
ਪਾਤਸ਼ਾਹ। ਸੋਈ ਤੇ ਆਈਐ ਜੀਅੜੇ ਸਿਰ ਸ਼ਾਹ ਪਾਤਸ਼ਾਹ, ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭ ਵਿਸਾਹੋ। ਸਭ ਸਿਆਣਪਾ ਛੱਡ ਕੇ, ਸਭ ਸਿਆਣਪਾ ਛੱਡ ਕੇ ਗੁਰ ਕੀ ਚਰਨੀ ਪਾ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ।
ਮਨ ਮੇਰੇ, ਮਨ ਮੇਰੇ, ਸੁਖ ਸਹਿਜ ਸੇਤੀ ਜਪ ਨਾਉ।
ਗੱਲ ਤੈਨ
ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਵਿੰਦ ਨਿਤ ਗਾਓ।
ਭਾਈ
ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਵਿੰਦ ਨਿਤ ਗਾਓ।
ਭਾਵੇਂ ਉਹਦੀ ਗੱਲ ਸੁਣੇ ਨਾ,
ਆਠ ਪਹਿਰ ਪ੍ਰਭ ਧਿਆਏ ਤੂੰ, ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਵਿੰਦ ਨਿਤ ਗਾਓ।
ਹੁੰਦੀ ਹੈ। ਕਿਨਾਰੇ ਪਹੁੰਚ ਗਿਆ। ਜਿਹੜਾ ਰਾਹ ਗਿਆ ਉਹ ਕਿਨਾਰੇ ਦੱਸਿਆ ਕਿ ਇਹਦੀਆਂ ਪੌੜੀਆਂ ਬੜੀਆਂ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੈ ਰਾਸ।
ਵੀ ਬੜੀ, ਪਰ ਹੈ 12 ਸਾਲ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੈ ਰਾਸ।
ਵਧਾ ਕੇ ਪਿੰਡ ਆਇਆ। ਪਿੰਡ ਦੀ ਜੂਹ ਵਿੱਚ ਤਿੰਨ ਵੀ ਭਰਾ ਆਇਆ ਮਿਲਣ ਤੇ ਜਦੋਂ ਜਾਣ ਕੀਤਾ, ਆਪਣੇ ਬੱਚੇ ਲੀਤੇ ਭਰਾ ਨੂੰ ਮਿਲਣ ਵਾਸਤੇ ਗਿਆ, ਉਹਦੇ ਕੋਲ ਸਾਰੇ ਬੈਠ ਗਏ ਆ। ਰਾਹ ਕਹਿਣ ਲੱਗੇ, ਓਏ ਜੱਟਾ, ਤੈਂ ਬੜੀ ਸ਼ਕਤੀ ਹਾਸਲ ਕੀਤੀ ਹੈ, ਬੜੀ ਭਗਤੀ ਕੀਤੀ, ਬੜੀਆਂ ਜੜਾਵਾਂ ਵਧਾਈਆਂ ਨੇ। ਇਸ ਜੱਟ ਨੇ
ਤਿਸ ਕੀ ਸਰਣੀ ਪਰ ਮਨਾ, ਜਿਸ ਜੇਵਡ ਅਵਰ ਨ ਕੋਏ।
ਭਗਤੀ ਸ਼ਕਤੀ ਨਾਲ ਕੀਤੀ। ਮੇਰੇ ਕੋਲ ਨਹੀਂ ਆਉਂਦੀ। ਉਹ ਡਾਂਗ ਚੁੱਕ ਲੈ। ਕਾਕੇ ਨੇ ਡਾਂਗ ਚੁੱਕ ਲੈਂਦੀ, ਕਹਿੰਦਾ ਵੇਖ ਬਾਬਾ, ਮੇਰੀ ਸ਼ਕਤੀ
ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲ ਹੋਏ।
ਮੇਰੀ ਸ਼ਕਤੀ ਨੂੰ ਵੇਖ ਲੈ। ਇਹੋ ਭਾਵੇਂ ਪਿੰਡ ਦੇ ਵਿੱਚ ਜੋ ਮਰਜ਼ੀ ਸੁੱਟ ਦੇ, ਮੇਰੀ ਸ਼ਕਤੀ ਉਹ ਤੀਰ ਚੁੱਕ ਕੇ ਲਿਆ ਸਕਦੀ ਹੈ।
ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲ ਹੋਏ।
ਤਰਖਾਣੀ ਕਰਨੀ
ਸਦਾ ਸਦਾ ਕਰ ਚਾਕਰੀ, ਸਦਾ ਸਦਾ ਕਰ ਚਾਕਰੀ, ਪ੍ਰਭ ਸਾਹਿਬ ਸੱਚਾ ਸੋਏ।
ਨਾਮ ਵਾਹੀ ਕਰਨ ਵਾਲੇ ਛੇਵੇਂ ਅਰਦਾਸ ਕਰ ਰਿਹਾ।
ਪੱਲਾ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ।
ਯਾਦ ਕਰ ਰਿਹਾ ਹੈ। ਨੈਣ ਬੰਦ ਕਰਕੇ ਲੱਗੇ ਨੇ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ।
ਪਿਆਰੇ ਸਤਿਗੁਰਾਂ, ਤੇਰੀ ਦਰਗਾਹ ਵਿੱਚ ਪੱਲੇ ਨੇ
ਸੁਖ ਦਾਤਾ ਪੈ ਪੰਜਨਾ,
ਮਹਾਰਾਜ ਛੇਵੇਂ ਅਜੇ
ਸੁਖ ਦਾਤਾ ਪੈ ਪੰਜਨੋ, ਤਿਸ ਆਗੇ ਕਰ ਅਰਦਾਸ।
ਉਸੇ ਸਤਿਗੁਰਾਂ ਬੜੇ ਚਿਰਾਂ ਦਾ ਆਵਾਜ਼ਾਂ ਮਾਰ ਰਿਹਾ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ।
ਲੱਗਿਆ ਮੁੜੀ ਜਦੋਂ ਪੱਲੇ ਦੇ ਚਰਨ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ।
ਛੇਵੇਂ ਪਾਤਸ਼ਾਹ ਸਿਰ ਤੇ ਮਾਲਕ ਸੋਹਣਿਆਂ ਦਾ ਸੁਲਤਾਨ ਛੇਵਾਂ ਪਾਤਸ਼ਾਹ ਸਾਹਮਣੇ ਖੜਾ ਹੈ। ਆਓ ਸੇਵਕ ਨੇ ਪੱਲੇ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ, ਪੁੱਛਿਆ ਮਾਤਾ ਦਾ ਦਿੱਤਾ ਹੋਇਆ ਉਪਦੇਸ਼ ਸੀ, ਜੋ ਦਿੱਤੀ ਹੋਈ ਸਿੱਖਿਆ ਸੀ
ਬਹੁਤ ਬਹੁਤ ਵਖਾਣੀਐ
ਔਰ ਸਤਿਗੁਰਾਂ ਦੇ ਚਰਨਾਂ ਤੇ ਰੱਖਿਆ।
ਊਚੋ ਉੱਚਾ ਥਾਉ।
ਕੇ ਕਿ ਛੇਵੇਂ ਪਾਤਸ਼ਾਹ ਮਹਾਰਾਜ ਨੇ ਦਰਸ਼ਨ ਦੇ ਕੇ ਚਲੇ ਜਾਣਾ, ਉਹਨਾਂ ਕੋਲ ਜ਼ਿਆਦਾ ਚਿਰ ਖਲੋਣ ਦਾ ਸਮਾਂ ਨਹੀਂ।
ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨ ਸਕਾਉ।
ਇਸ ਦਾ ਮੈਂ ਜਾਣ ਨਹੀਂ ਦੇਣਾ। ਮਾਤਾ ਜੀ ਕਹਿੰਦੇ ਸੀ ਤੂੰ ਕੀ ਕਰੇਗਾ, ਪਰ ਫਿਰ ਵੀ ਚਲੇਗਾ। ਛੇਵੇਂ ਪਾਤਸ਼ਾਹ ਮਹਾਰਾਜ
ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨ ਸਕਾਉ।
ਉਹਨਾਂ ਛੇਵੇਂ ਪਾਤਸ਼ਾਹ ਮਹਾਰਾਜ ਕਰਕੇ ਸਮੁੱਚੇ ਬੰਦੇ ਨੂੰ ਹੁੰਦੇ ਨੇ ਖੁਸ਼ ਹੋਣਾ।
ਨਾਨਕ ਕੋ ਪ੍ਰਭ ਮਇਆ ਕਰ, ਨਾਨਕ ਕੋ ਪ੍ਰਭ ਮਇਆ ਕਰ, ਸੱਚ ਦੇਵੋ ਆਪਣਾ ਨਾਮ।
ਪਿੱਤਲ ਦਾ ਹੁੰਦਾ ਛੇਵੇਂ ਖੜ ਕੇ ਕਰ ਰਿਹਾ, ਉਸ ਵੇਲੇ
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ।
ਸਿੰਘ ਅੱਗੇ ਬਿਆਨ ਕਰ ਰਹੇ ਨੇ।
ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਵਾਸ, ਕਟਿਐ ਜਮ ਕੀ ਵਾਸ। ਸੁਖ ਦਾਤਾ ਪੈ ਪੰਜਨੋ, ਤਿਸ ਆਗੇ ਕਰ ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ। ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੇ ਰਾਸ, ਤਾ ਕਾਰਜ ਆਵੇ ਰਾਸ, ਤਾ ਕਾਰਜ ਆਵੇ ਰਾਸ। ਵਾਹਿਗੁਰੂ।